ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸੈਦੋਕੇ, ਤਹਿਸੀਲ ਇਸ ਪਿੰਡ ਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ ਹੈ। ਸੋ ਮੋਗੇ ਜ਼ਿਲ੍ਹੇ ਦੇ ਪਿੰਡ ਸੈਦੋਕੇ ਦੇ ਵਿੱਚੋਂ ਤੁਹਾਨੂੰ ਅੱਜ ਇੱਕ ਵੀਡੀਓ ਦਿਖਾ ਰਿਹਾ। ਇਹ ਪਿੰਡ ਭਦੌੜ ਦੇ ਵੀ ਨੇੜੇ ਰਹਿ ਜਾਂਦਾ ਹੈ। ਬਾਈ ਖੁਸ਼ਦੀਪ ਦੇ ਘਰੋਂ ਇਹ ਵੀਡੀਓ ਬਣ ਰਹੀ ਹੈ। ਦੋਸਤੋ, ਇਸ ਵੀਡੀਓ 'ਚ ਤੁਹਾਨੂੰ ਮੈਂ ਲਗਭਗ ਦਸ ਨਗ ਦਿਖਾਉਣੇ ਆ। ਹਰੇਕ ਵੀਡੀਓ 'ਚ ਹਮੇਸ਼ਾ ਸ਼ੁਰੂ 'ਚ ਇੱਕ ਹੀ ਬੇਨਤੀ ਕੀਤੀ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ ਉਹ ਆਪ ਚੱਲ ਕੇ ਆਵੇ, ਆਪ ਤਸੱਲੀ ਕਰੇ। ਜਿੰਨਾ ਦੁੱਧ ਅਸੀਂ ਤੁਹਾਨੂੰ ਤਿਆਰ ਦੱਸਾਂਗੇ ਉਹ ਚੋਣਾ ਤੁਹਾਡਾ ਹੱਕ ਹੈ, ਜਿਹੜੀ ਗੱਭਣ ਦੱਸਾਂਗੇ ਉਹ ਚੈੱਕ ਪਾਸ ਕਰਾ ਸਕਦੇ ਹੋ। ਸੋ ਮਾਲਕ ਦੇ ਘਰੋਂ ਫੁੱਲ ਤਸੱਲੀ ਕਰ ਲਿਆ ਕਰੋ, ਉਸ ਤੋਂ ਬਾਅਦ 'ਚ ਤੁਸੀਂ ਰਿਸਪੌਂਸੀਬਲ ਹੁੰਦੇ ਆ ਜਿਹੜਾ ਵੀ ਪਸ਼ੂ ਤੁਸੀਂ ਖਰੀਦਦੇ ਹੋ ਉਹਦੀ ਸਾਂਭ ਸੰਭਾਲ ਦੇ। ਸੋ ਦਸ ਨਗ ਲਗਭਗ ਦਿਖਾਊਂਗਾ ਤੇ ਕੁਛ ਕੁ ਗਾਵਾਂ ਵਿੱਚੋਂ ਤੋਰੂੰਗਾ, ਜਿਹੜੀਆਂ ਤੋਰ ਕੇ ਦਿਖਾਊਂਗਾ ਉਹ ਇਸ ਸਾਈਡ ਵਾਲੀਆਂ ਕੋਸ਼ਿਸ਼ ਕਰਾਂਗੇ ਜਿਹੜੀਆਂ ਉੱਪਰ ਬੱਧੀਆਂ, ਬਾਕੀ ਖੜੀਆਂ ਗਾਵਾਂ ਦੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਦਸ ਨਗ ਅੱਜ ਮੇਰੇ ਖਿਆਲ ਚ ਆਪਣੇ ਕੋਲ।
ਹਾਂਜੀ।
ਆਪਾਂ ਇਸ ਸਾਈਡ ਤੋਂ ਸ਼ੁਰੂ ਕਰਦੇ ਹਾਂ ਖੁਸ਼ਦੀਪ ਬਾਈ, ਆਹ ਪੰਜ ਦਿਖਾ ਕੇ ਦੂਜੀਆਂ ਫਿਰ ਖੜੀਆਂ ਦੀ ਜਾਣਕਾਰੀ ਆਪਾਂ ਦੇ ਦੇਣੀ ਹੈ।
ਹਾਂਜੀ।
ਕੀ ਡਿਟੇਲ ਆ ਪਹਿਲੇ ਨੰਬਰ ਤੇ ਜਿਹੜੀ?
ਜਗਜੀਤ ਵੀਰੇ, ਸਾਰਿਆਂ ਤੋਂ ਪਹਿਲਾਂ ਤਾਂ ਵੀ ਆਪਣੀ ਜਿੰਨੇ ਵੀ ਭਰਾ ਵੀਡੀਓ ਨਾਲ ਜੁੜੇ ਆ, ਸਾਰਿਆਂ ਨੂੰ ਇੱਕ ਰਿਕੁਐਸਟ ਆ ਹੱਥ ਬੰਨ੍ਹ ਕੇ ਹੀ, ਕਿਸੇ ਗਾਂ ਦੀ ਜਿੰਨੀ ਤਸੱਲੀ ਕਰਨੀ ਆ ਆਪਣੇ ਘਰੇ ਕਰੋ ਜੀ, ਇੱਥੇ, ਠੀਕ ਆ, ਕਿਉਂਕਿ ਅਲੱਗ-ਅਲੱਗ ਜਗ੍ਹਾ ਤੇ ਕਈ ਵਾਰੀ ਪਸ਼ੂ ਪੰਜ ਸੱਤ ਦਸ ਦਿਨ ਲੈ ਜਾਂਦਾ ਜੀ ਦੁੱਧ ਨੂੰ ਚੱਲਦਾ।
ਹੂੰ ਠੀਕ ਹੈ। ਹੂੰ ਹੂੰ ਸਹੀ ਹੈ।
ਬਾਕੀ ਆਮ ਹੀ ਫੀਡ ਫਾਰਮੂਲੇ ਅਲੱਗ-ਅਲੱਗ ਤਰ੍ਹਾਂ ਦੇ ਆ ਜੀ, ਪੱਚੀ ਤੀਹ ਦਿਨ ਮਹੀਨਾ ਗਾਂ ਲੈ ਕੇ ਸਹੀ ਪੀਕ ਨੂੰ ਚੱਲਦੀ ਆ।
ਹਾਂ, ਉਹਦਾ ਵੀ ਅਸਰ ਪੈਂਦਾ। ਹੂੰ
ਵੀ ਦੁੱਧ ਦੀ ਆਪਣੀ ਕਿਸੇ ਗਾਂ ਦੀ ਕੋਈ ਗਾਰੰਟੀ ਨਹੀਂ।
ਠੀਕ ਹੈ। ਓਕੇ ਓਕੇ
ਠੀਕ ਆ ਜੀ। ਉਹ ਆਪਣੇ ਘਰੇ ਜਿਹੜਾ ਬੌਲਾ ਹੈਗਾ ਉਹ ਅਗਲਾ ਆਪਦਾ ਦੇਖ ਲੇ। ਪਹਿਲੀ ਗੱਲ ਜੀ, ਐਨੀਮਲ ਨਹੀਂ ਦੱਸਣਾ ਹੁੰਦਾ ਬਈ, ਕਿਉਂਕਿ ਅਸੀਂ ਵੀ ਹੁਣ ਜੇ ਅੱਗੇ ਫਾਰਮਾਂ ਚੋਂ ਲੈਂਦੇ ਆ, ਕਦੇ ਵੀ ਆਪਾਂ ਦੋ ਟਾਈਮ ਨਹੀਂ ਮਿਲਕਿੰਗ ਕਰੀ, ਸਿੱਧੀ ਧਾਰਾ ਮਾਰ ਕੇ ਐਨੀਮਲ ਲੈ ਲਈਦਾ।
ਹੂੰ ਸਹੀ ਹੈ। ਢਾਂਚਾ ਦੇਖ ਕੇ ਸਮਝ ਆ ਜਾਂਦੀ ਹੈ ਨਾ।
ਉਹ ਆਬਵੀਅਸਲੀ ਗੱਲ ਆ ਜੀ, ਜਾਂ ਜਿੰਨੇ ਫਾਰਮਰ ਲੈ ਕੇ ਜਾਂਦੇ ਆ, ਹੁਣ ਮੋਸਟਲੀ ਗੱਬਣਾ ਹੀ ਲੈ ਕੇ ਆਉਣੇ ਆ ਅਸੀਂ ਜ਼ਿਆਦਾਤਰ।
ਹੂੰ ਹੂੰ ਸ਼ੁਰੂਆਤ ਕਰ ਰਹੇ ਹਾਂ ਪਹਿਲੇ ਨੰਬਰ ਵਾਲੀ ਵੈੜ ਤੋਂ।
ਹਾਂਜੀ। ਇਹ ਜੀ ਫਸਟ ਟਾਈਮਰ ਆ ਵੱਛੀ।
ਠੀਕ ਹੈ।
ਹਾਂਜੀ।
ਦਿਨ ਹਜੇ ਕਿੰਨੇ ਲਊ ਬਈ ਇਹ?
ਦਿਨ ਇਹਦੇ ਜੀ ਅੱਠ ਨੌ ਪਏ ਆ, ਤੇ ਇਹਦਾ ਬਾਕੀ ਸੀਮਨ ਡਿਟੇਲ ਸਾਰੀ ਮਿਲ ਜੂਗੀ ਜੀ ਇਹਦੀ।
ਠੀਕ ਹੈ।
ਇਹ ਸਟ੍ਰਾਈਕਰ ਦੀ ਆਪਾਂ ਨੂੰ ਦੱਸਿਆ ਜੀ, ਤੇ ਇਹ ਸੰਗਤਪੁਰੇ ਤੋਂ ਡਾਕਟਰ ਸਾਹਿਬ ਆ, ਉਹਨਾਂ ਦੀ ਕੋਈ ਏ ਆਈ ਕਰੀ ਸੀਗੀ ਆਪ ਦੀ ਕੋਈ ਖੁਦ ਇਹਦੀ ਮਾਂ ਦੇ ਅੱਗੇ ਵੀ, ਤੇ ਉਹਨਾਂ ਦੇ ਇਹ ਮੰਨ ਲਓ ਵੀ ਹੋਮ ਬਰੀਡ ਵੱਛੀ ਹੈਗੀ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ।
ਖੁਸ਼ਦੀਪ, ਇਹਦਾ ਰੇਟ ਕੀ ਰਹੂਗਾ ਬਈ?
ਰੇਟ ਜਗਜੀਤ ਵੀਰੇ, ਇਹ ਵੱਛੀ ਆਪਾਂ ਦੇ ਦਾਂਗੇ ਦੋ ਲੱਖ ਪੰਜ ਹਜ਼ਾਰ ਰੁਪਏ ਦੀ। ਐ ਨੂੰ ਲੰਬੀ ਤੋਂ
ਦੋਸਤੋ, ਪਹਿਲਣ ਵੈੜ ਹੈ, ਦੋ ਲੱਖ ਤੇ ਪੰਜ ਹਜ਼ਾਰ ਦੀ ਮਿਲੂ। ਸਟ੍ਰਾਈਕਰ ਬੁੱਲ ਦੀ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਹਵਾਨਾ ਫਿਟਿੰਗ ਵਾਲਾ ਹੈ।
ਅਰਮਾਡਾ ਲੱਗਾ ਜੀ ਇਹਦੇ।
ਓਕੇ, ਹਵਾਨਾ ਅੱਗੋਂ ਵੀ ਚੰਗਾ ਹੈ ਤੇ ਪਛਾਣ ਨੂੰ ਵੀ ਸੋਹਣਾ ਦਿੰਦਾ।
ਸੋ ਦੋ ਲੱਖ ਤੇ ਪੰਜ ਹਜ਼ਾਰ ਦੀ ਪਹਿਲਾ ਸੂਆ।
ਖੜਾਈ ਇੱਥੇ ਪੁੱਤ। ਹਾਈਟ ਦੇਖ ਲਓ ਜੀ, ਕੋਈ ਦਰਮਿਆਨੀ ਹਾਈਟ ਨਹੀਂ, ਫੁੱਲ ਵੱਡੀ ਹਾਈਟ ਦੀ, ਤੇ ਉੱਪਰੋਂ ਸਟਰੇਟ ਗਰਦਨ ਗੁਰਦਨ ਲੰਮੀ ਕਰਕੇ ਖੜਾ।
ਖੁਸ਼ਦੀਪ, ਦੰਦੋਂ ਕਿਵੇਂ ਆ ਬਾਈ ਇਹ?
ਇਹ ਜੀ ਦੋ ਦੰਦ ਆ ਜੀ, ਬਾਕੀ ਆਪਾਂ ਤਾਂ ਚੈੱਕ ਵੀ ਨਹੀਂ ਕਰੇ ਵੈੜ ਦੇ ਦੰਦ, ਕਿਉਂਕਿ ਆਪਣੇ ਕੋਲੇ ਆਈ ਫੋਨ ਤੇ ਹੀ ਵੈੜ ਆਈ ਆ, ਉਹਨੇ ਭੇਜੀ ਆ, ਆਪਾਂ ਇਹਦਾ ਕੋਈ ਚੈੱਕ ਨਹੀਂ ਕਰਿਆ।
ਓਕੇ, ਲੱਗਦੀ ਹੈ। ਠੀਕ ਹੈ,
ਬਾਕੀ ਜਿਹਨੇ ਲੈਣੀ ਆ ਜੀ, ਆਪਾਂ ਤਾਂ ਹੀ ਵੀਡੀਓ 'ਚ ਕਹਿੰਦੇ ਹੁੰਦੇ ਆ ਬਈ ਦੰਦ ਥਣ ਹਰੇਕ ਚੀਜ਼ ਚੈੱਕ ਕਰੋ।
ਹੂੰ
ਹਾਂ ਬਈ ਇੰਨਾ ਕਾ ਵੀ ਜੇ ਕੋਈ ਗਾਂ ਬੰਦਾ ਆਨਲਾਈਨ ਮੰਗਵਾਉਂਦਾ ਵੀ ਆ ਜੀ, ਵੀ ਗਾਂ ਨੂੰ ਜਾ ਕੇ ਮਸਟੈਟਸ ਨਾ ਹੋਵੇ, ਜੇ ਆਪਣੇ ਨਾਲ ਕੋਈ ਗੱਲ ਕਰਦਾ ਬੰਦਾ ਤਾਂ ਥਣ ਕਿਉਂਕਿ ਆਪਣੇ ਜੇ ਪਾਸ ਕਰਿਆ ਤਾਂ ਓਬਵੀਅਸਲੀ ਸਹੀ ਹੋਣਗੇ ਜੀ।
ਸਹੀ, ਹੂੰ ਹੂੰ ਸਹੀ ਹੈ।
ਹਾਂਜੀ,
ਸੋ ਦੋਸਤੋ, ਇਹ ਪਹਿਲਾਂ ਖਰੀਦੀਆਂ ਪਾਸ ਕਰਕੇ, ਪਰ ਫਿਰ ਵੀ ਜਿਹਨੇ ਖਰੀਦਣੀਆਂ ਉਹ ਆਪ ਪਾਸ ਕਰਕੇ ਲੈ ਜੂਗਾ ਇੱਥੋਂ। ਸੋਹਣਾ ਹਵਾਨਾ ਦੋਸਤੋ, ਸੋਹਣਾ ਕੱਦ ਆ ਵੈੜ ਦਾ, ਪਹਿਲਾ ਸੂਆ ਇਹਨੇ ਸੂਣਾ, ਦਿਨ ਹਜੇ ਲੈਂਦੀ ਹੈ। ਦੰਦ ਤੁਸੀਂ ਦੇਖ ਲੈਣੇ ਆ, ਹਵਾਨੇ ਦੀ ਫਿਟਿੰਗ ਫੁਟਿੰਗ ਪ੍ਰੋਪਰ ਬਹੁਤ ਸੋਹਣੀ ਦਿਸਦੀ ਹੈ। ਤੁਸੀਂ ਦੇਖੋ ਉੱਪਰੋਂ ਹਵਾਨਾ, ਅਗਾੜੀ ਵੀ ਜ਼ਰੂਰ ਨੋਟ ਕਰਿਓ।
ਇਹਨੂੰ ਖੋਲ ਲਾ ਪੁੱਤ।
ਸੋਹਣਾ ਫੇਸ ਆ ਦੋਸਤੋ, ਪਤਲਾ ਜਿਹਾ ਮੂੰਹ ਥੱਲਿਓਂ ਹਜੇ, ਕਿਉਂਕਿ ਵੱਛੀ ਛੋਟੀ ਉਮਰ ਦੇ ਵਿੱਚ ਹੈ। ਦੋ ਨੰਬਰ ਤੇ ਜਿਹੜੀ ਵੈੜ ਬਾਈ ਖੋਲਣ ਲੱਗੇ ਆ।
ਇਹ ਦੂਸਰਾ ਸੂਆ ਜੀ, ਹੋ ਸਕਦਾ ਦੰਦਾਂ 'ਚ ਛੇ ਦੰਦ ਹੋਵੇ ਜੀ ਇਹ, ਇਹਦੇ ਵੀ ਦੰਦ ਨਹੀਂ ਚੈੱਕ ਕਰੇ।
ਹੂੰ ਹੂੰ
ਦੁੱਧ ਦਾ ਜਿਹੜਾ ਰਿਕਾਰਡ ਆ ਜੀ, ਉਹ ਬਿਆਲੀ ਤਰਤਾਲੀ ਕਿਲੋ ਪੀਕ ਕਰਿਆ ਵੈੜ ਨੇ, ਸੈਂਤੀ ਅਠੱਤੀ ਕਿਲੋ ਦੁੱਧ ਤੇ ਚੱਲੀ ਆ ਜੀ।
ਠੀਕ ਹੈ।
ਤੇ ਵਧੀਆ ਫਾਰਮ ਦੀ ਵੈੜ ਆ ਜੀ, ਗੱਭਣ ਆ ਜੀ, ਹਜੇ ਨੌ ਦਸ ਦਿਨ ਇਹਦੇ ਪੈਂਡਿੰਗ ਆਗੇ।
ਇਹ ਗੱਭਣ ਹੈ ਇਸ ਟਾਈਮ? ਠੀਕ ਹੈ।
ਹਾਂਜੀ,
ਖੁਸ਼ਦੀਪ, ਰੇਟ ਬਾਈ ਇਹਦਾ ਬੋਲ ਦਿਓ ਜੀ।
ਰੇਟ ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਜੀ।
ਫਿਰ ਮੋੜੀ ਇਹਨੂੰ ਬਾਈ।
ਉਹ ਤਾਂ ਸਹੀ ਤੋਰ, ਲੰਬੀ ਤੋਰਿਆ ਕਰ,
ਇੱਕ ਲੱਖ ਤੇ ਅੱਸੀ ਹਜ਼ਾਰ ਦੀ ਦੋਸਤੋ। ਤੇ ਇਹ ਵੈੜ ਹਜੇ ਕੱਚੀ ਹੈ, ਹਵਾਨਾ ਬੜਾ ਸੋਹਣਾ ਬਣਾਊਗੀ, ਫਿਟਿੰਗ ਵਾਲਾ ਹੀ ਰੱਖੂਗੀ, ਪਰ ਹਜੇ ਦਿਨ ਲੈਂਦੀ ਹੈ ਦਸ ਤੋਂ ਬਾਰਾਂ। ਲਿਆ ਵੀਰੇ ਵਾਪਸ।
ਕਿਉਂਕਿ ਜਗਜੀਤ ਵੀਰੇ ਵੀਡੀਓ 'ਚ ਆਪਾਂ ਦਿਖਾਉਣੇ ਆ ਇੱਕ ਤਰ੍ਹਾਂ ਦਾ ਟ੍ਰਾਇਲ ਜਿਹਾ ਹੁੰਦਾ।
ਹੂੰ
ਜਦੋਂ ਐਨੀਮਲ ਦੇ ਕੋਈ ਵੀ ਵੀਰ ਨੇ ਪੇਮੈਂਟ ਇਨਵੈਸਟ ਕਰਨੀ ਹੈ ਜੀ, ਹਨਾ, ਉਹ ਜਦੋਂ ਕੋਲੇ ਆ ਕੇ ਦੇਖਦਾ, ਕੋਲੇ ਆ ਕੇ ਜੀ ਕੁਛ ਹੋਰ ਚੀਜ਼ ਲੱਗਦੀ ਹੈ।
ਹੂੰ
ਕਈ ਵਾਰੀ ਹਾਈਟ ਛੋਟੀ ਦੀ ਗਾਂ ਵੱਡੀ ਲੱਗਦੀ ਹੈ ਜੀ।
ਸਹੀ ਹੈ।
ਜਿਵੇਂ ਵੱਡੀ ਹਾਈਟ ਦੀਆਂ ਵਹਿੜਾਂ, ਵੱਡੀ ਹਾਈਟ ਦੀ ਜੱਜਮੈਂਟ ਨਹੀਂ ਆਉਂਦੀ, ਨਾ ਉਹਨੇ ਬਾਡੀ weight ਦੀ ਜੱਜਮੈਂਟ ਆਉਂਦੀ ਆ।
ਹੂੰ ਅੱਛਾ, ਇਹ ਤੋਂ ਅੱਗੇ ਬਾਈ ਜਿਹੜੀ ਗਾਂ ਖੜੀ।
ਇਹ ਵੀ ਸੈਕੰਡ ਟਾਈਮਰ ਆ ਜੀ, ਇਹਦੇ ਹਜੇ ਦਸ ਬਾਰਾਂ ਦਿਨ ਪਏ ਆ ਤੋਰ ਦੇ ਪੁੱਤ ਇਹਨੂੰ ਵੀ।
ਠੀਕ ਹੈ, ਠੀਕ ਹੈ।
ਹਾਂਜੀ, ਰੇਟ ਇਹ ਵਹਿੜ ਦੇ ਦਾਂਗੇ ਆਪਾਂ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ।
ਰੇਟ ਇਹਦਾ ਖੁਸ਼ਦੀਪ ਬਾਈ ਕੀ ਰਹੂ?
ਆਈਂ ਤੋਰ ਦੇ,
ਇੱਕ ਸੱਤਰ ਦੀ ਦੋਸਤੋ, ਹਜੇ ਦਸ ਤੋਂ ਬਾਰਾਂ ਦਿਨ ਹੀ ਇਹਦੇ ਬਾਕੀ ਹੈ। ਸੂਆ ਇਹਦਾ ਦੂਜਾ ਹੈ, ਚੰਗਾ ਢਾਂਚਾ, ਪਰ ਹਵਾਨਾ ਹਜੇ ਕਿਉਂਕਿ ਦਿਨ ਬਹੁਤ ਪਏ ਆ ਤਾਂ ਬਣਾਉਣਾ ਸ਼ੁਰੂ ਕੀਤਾ ਹੋਇਆ। ਤਿਆਰ ਹੋਇਆ ਪਸ਼ੂ ਜ਼ਿਆਦਾ ਸੋਹਣਾ ਲੱਗਦਾ ਹੁੰਦਾ। ਬਾਕੀ ਜਿਹਦੀ ਸਮਝ ਹੈ ਉਹ ਉਹਨੇ ਇਸ ਤਰ੍ਹਾਂ ਵੀ ਪਰਖ ਕਰ ਲੈਣੀ ਆ, ਆਪਦੇ ਹਿਸਾਬ ਨਾਲ ਖਰੀਦ ਲੂਗਾ ਵੀਰ।
ਕਿਉਂਕਿ ਜਗਜੀਤ ਵੀਰੇ ਜਿਹੜੇ ਕਸਟਮਰ ਆਪਣੇ ਨਾਲ ਜੁੜੇ ਆ ਨਾ ਜੀ, ਅੱਠਵੇਂ ਮਹੀਨੇ ਚ ਗਾਈਆਂ ਕੁਛ ਗਈਆਂ, ਨੌਵੇਂ ਚ, ਇਸ ਟਾਈਮ ਚ ਗਾਈਆਂ ਗਈਆਂ, ਇਸ ਟਾਈਮ ਪਹਿਲਾਂ ਵੱਛੀਆਂ ਵੀ ਚਾਲੀ ਚਾਲੀ ਕਿਲੋ ਦੁੱਧ ਕੱਢ ਰਹੀਆਂ, ਕਿਉਂਕਿ ਇੱਕ ਤਾਂ ਮੌਸਮ ਚੰਗਾ ਆ ਗਿਆ ਜੀ, ਤੇ ਇੱਕ ਆਮ ਹੀ ਗਾਂ ਚਾਲੀ ਪੰਤਾਲੀ ਦਿਨ ਪੰਜਾਹ ਦਿਨ ਲੈ ਕੇ ਦੁੱਧ ਨੂੰ ਸਹੀ ਚੱਲਣਾ ਸਟਾਰਟ ਕਰਦੀ ਹੈ ਜੀ।
ਹੂੰ ਹੂੰ ਬਿਲਕੁਲ। ਅੱਛਾ, ਇਹ ਤੋਂ ਅੱਗੇ ਬਾਈ ਜੋ ਬਹੁਤ ਵੱਡੀ ਗਾਂ ਤੁਹਾਨੂੰ ਦੋਸਤੋ ਦਿਖਾਉਣ ਲੱਗਾ ਮੈਂ।
ਇਹ ਜੀ ਤਿੰਨ ਵਹਿੜਾਂ ਆਪਣੇ ਕੋਲੇ ਕੱਲ੍ਹ ਹੀ ਸੂਈਆਂ ਗਈਆਂ ਸੁਬਾਹ ਤੋਂ ਲੈ ਕੇ, ਤੇ ਇਹਦੇ ਮਗਰ ਵੱਛੀ ਆ ਜੀ, ਦੂਸਰਾ ਸੂਆ, ਓਰੀਜਨਲ ਦੋਨੇ ਕੰਨੀਆਂ ਛਿੱਗ ਵਾਲੀਆਂ ਖੜੀਆਂ, ਇੱਕ ਪਾਸੋਂ ਇੱਕ ਚੌਕ ਵਾਲਾ ਦੰਦ ਖੜਾ ਜੀ, ਚੌਕ ਚੋਂ ਛਿੱਗ ਚ ਹੋ ਰਹੀ ਹੈ ਇਹ, ਸੂਆ ਦੂਸਰਾ ਜੀ।
ਹੂੰ ਠੀਕ ਹੈ। ਹੂੰ। ਠੀਕ ਹੈ, ਠੀਕ ਹੈ।
ਦੁੱਧ ਦਾ ਅੱਧਾ ਰਿਕਾਰਡ ਬਹੁਤ ਚੰਗਾ ਜੀ, ਤੇ ਬਾਕੀ ਹਾਈਟ ਲੈਂਥ ਉਹ ਆਪਾਂ ਨੂੰ ਕਹਿਣ ਦੀ ਨਹੀਂ ਗੱਲ ਹਨਾ, ਤੇ ਬਾਕੀ ਗਾਂਹ ਅਗਲੇ ਦੀ ਸਾਂਭ ਸੰਭਾਲ ਆ ਜੀ, ਕਿਉਂਕਿ ਇਦਾਂ ਦੇ ਐਨੀਮਲਾਂ ਤੋਂ ਦੁੱਧ ਲੈਣਾ ਜਿਹੜੀ ਐਚ ਐਫ ਬਰੀਡ 'ਚ ਪਿਓਰਟੀ 'ਚ ਬੈੜ ਕੋਈ ਵੱਡੀ ਗੱਲ ਨਹੀਂ, ਮੈਨੇਜਮੈਂਟ ਸਾਂਭ ਸੰਭਾਲ ਵਧੀਆ ਹੋਵੇ ਜੀ।
ਹੂੰ। ਬਿਲਕੁਲ। ਹੂੰ। ਅੱਛਾ, ਰੇਟ ਇਹਦਾ ਕੀ ਰਹਿਣਾ ਬਈ?
ਰੇਟ ਜਗਜੀਤ ਵੀਰੇ ਇਹ ਵੈੜ ਆਪਾਂ ਦੇ ਦਾਂਗੇ ਜੀ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਜੀ। ਤੋਰੀ ਪੁੱਤ, ਮਗਰ ਬੱਚੀ ਆ ਜੀ ਇਹਦੇ।
ਖੋਲੀ ਵੀਰੇ ਨੂੰ ਦੋ ਸੌ ਦੋ ਲੱਖ ਤੇ ਚਾਲੀ ਹਜ਼ਾਰ ਦੀ। ਬੱਚਾ ਵੱਛੀ ਜਿਹੜੀ ਮੂਹਰੇ ਬੈਠੀ ਹੈ, ਮੇਰੇ ਖਿਆਲ ਚ ਉਹੀ ਹੋਣੀ ਹੈ ਇਹਦੀ।
ਹਾਂਜੀ
ਫੁੱਲ ਵੱਡੇ ਕੱਦ ਕਾਠ ਦੀ ਵਹਿੜ ਹੈ।
ਹਾਂ, ਲੈ ਚੱਲ,
ਹਵਾਨਾ ਵੀ ਤੁਸੀਂ ਦੇਖੋ, ਕਿਹੜਾ ਉੱਧਰ ਲੈ ਜਾ ਬਈ, ਮੁੜ ਕੇ ਇਧਰ ਨੂੰ ਵਾਪਸ ਸਿੱਧੀ ਲਈ।
ਲੰਬੀ ਲੈ ਚੱਲ ਪੁੱਤ। ਬਾਕੀ ਐਡੇ ਕੱਦ ਕਾਠ ਚ ਜੀ, ਉੱਪਰੋਂ ਫਲੈਟ ਸਰੀਰ ਰੱਖਣਾ, ਸਟਰੇਟ ਬਿਲਕੁਲ ਜੀ, ਸਾਈਡ ਪੋਜ ਪੇਟਾ ਪੂਟਾ ਇੰਨਾ ਕੁ ਚੰਗਾ ਬੈਠਦਾ ਜੀ, ਯਾਨੀ ਆਪਣੇ ਦਿਮਾਗ ਮੁਤਾਬਕ ਤਾਂ ਜੀ ਇੱਕ ਰੁੱਤ ਬਹੁਤ ਚੰਗੀ ਆ ਵੀ ਦੁੱਧ ਇਹਨੂੰ ਪੂਰਾ ਹੀ ਚੰਗਾ ਕੱਢਣਾ ਚਾਹੀਦਾ।
ਸੋ ਦੇਖੋ ਇਹਦਾ ਹਵਾਨਾ। ਹੂੰ
ਪੁੱਤ ਟੇਢੀ ਖੜਾਈ ਇਹਨੂੰ ਐ ਕਰਕੇ, ਇਹਦਾ ਸਾਈਡ ਪੋਜ ਚੈੱਕ ਕਰੋ ਜੀ ਕਿੱਡਾ ਚੰਗਾ ਬੈਠਦਾ, ਦੁੱਧ ਨੂੰ ਬਹੁਤ ਚੰਗੀ ਨਿਕਲਣੀ ਚਾਹੀਦੀ ਹੈ। ਜਿਹੜੇ ਵੀ ਭਰਾ ਕੋਲੇ ਉੱਠ ਗਈ ਵੀ ਯਾਨੀ ਕਸਟਮਰ ਬਣ ਜੂ ਆਪਣਾ, ਲਾਂਭਾ ਨਹੀਂ ਆਉਂਦਾ।
ਹੂੰ
ਬਾਕੀ ਫੇਸ ਦੀ ਕੁਆਲਿਟੀ, ਗਰਦਨ ਦੀ ਲੰਬਾਈ, ਅੱਗੋਂ ਹਿੱਕ ਹੁੱਕ ਚੌੜੀ, ਸਾਰੀਆਂ ਚੀਜ਼ਾਂ ਹੀ ਪੂਰੀਆਂ।
ਜਾਣ ਦੇ ਬਾਈ ਉਧਰ ਨੂੰ। ਸੋ ਦੱਸੋ ਫੇਰ ਦੇਖੋ ਇਸ ਵੈੜ ਨੂੰ, ਬਹੁਤ ਵੱਡੇ ਕੱਦ ਕਾਠ ਚ ਹੈ, ਸੋਹਣੀ ਵੈੜ ਹੈ, ਹਵਾਨਾ ਫਿਟਿੰਗ ਵਾਲਾ, ਕੱਲ ਹੀ ਸੂਈ ਹੈ, ਉਹਦੇ ਕਰਕੇ ਭਲੂਣ ਹਵਾਨੇ ਤੇ ਜ਼ਰੂਰ ਹੈਗੀ ਹੈ। ਇਸ ਤੋਂ ਅੱਗੇ ਬਾਈ ਜਿਹੜੀ ਵੈੜ ਖੜੀ ਹੈ।
ਇਹ ਵੀ ਜੀ ਤਾਜੀ ਸੂਈ ਆ ਜੀ, ਇਹ ਪਰਸੋਂ ਦੀ ਸੂਈ ਆ, ਤੇ ਇਹਦੇ ਮਗਰ ਵੱਛੀ ਬਹੁਤ ਜ਼ਿਆਦਾ ਚੰਗੀ ਆ, ਬਹੁਤ ਵੱਡੀ ਆਪਦੀ ਮਾਂ ਵਾਂਗੂ ਹਾਈਟ ਲੈਂਥ ਵਾਲੀ ਬਣੂਗੀ ਤੇ ਬਹੁਤ ਹੈਵੀ ਵੱਛੀ ਆ।
ਹੂੰ
ਦੇਖੋ ਹਾਈਟ ਕਿੱਡੀ ਆ ਵੱਛੀ ਦੀ, ਹੁਣੇ ਖੁਰਨੀ ਨਾਲੋਂ ਵੀ ਕਿਤੇ ਜ਼ਿਆਦਾ ਉੱਪਰ ਟੱਪਦੀ ਆ।
ਸਹੀ ਹੈ। ਹੂੰ
ਤੋਰੀ ਪੁੱਤ, ਇਹ ਛੇ ਦੰਦ ਆ ਜੀ, ਤੇ ਇਹਦੇ ਥੱਲੇ ਯਾਨੀ ਹੋਊ ਪੱਚੀ ਤੋਂ ਅਠਾਈ ਲੀਟਰ ਵਾਂਗੂ ਹੁਣ ਬੋਲਾ।
ਠੀਕ ਹੈ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਕੋਈ?
ਰੇਟ ਜੀ ਇਹ ਵੈੜ ਦੇ ਦਾਂਗੇ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਜੀ।
ਦੋ ਪੰਦਰਾਂ ਦੀ ਦੱਸੋ ਇਹ ਤੁਹਾਨੂੰ ਗਾਂ ਮਿਲੂਗੀ। ਸੂਈ ਪਰਸੋਂ ਦੀ ਹੈ, ਵੱਛੀ ਨੂੰ ਜਨਮ ਦਿੱਤਾ, ਹਾਜ਼ਰ ਬੌਲਾ ਤੁਹਾਨੂੰ ਦੱਸਦਾ ਹੈ, ਉਹ ਤੁਹਾਡੀ ਹਿੰਮਤ ਹੈ ਵੀ ਤੁਸੀਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਵੱਛੀ ਨੂੰ ਇਹਨੇ ਜਨਮ ਦਿੱਤਾ, ਢਾਂਚਾ ਇਹਦਾ ਸੋਹਣਾ, ਕੱਦ ਕਾਠ ਲੰਬਾਈ ਲੰਬੂਈ ਚੰਗੀ ਹੈ।
ਤੋਰ ਪੁੱਤ।
ਬਾਕੀ ਜੋ ਚੀਜ਼ ਹੈ ਉਹ ਕੈਮਰੇ ਦੀ ਨਿਗਾਹ ਦੇ ਵਿੱਚ ਹੈ ਤੇ ਤੁਸੀਂ ਇਹਨੂੰ ਕਲੀਅਰ ਦੇਖ ਰਹੇ ਹੋ। ਥਣ ਇਹਦੇ ਹੱਥੀਂ ਚੁਆਈ ਵਾਲੇ ਵੀ ਆ, ਬਾਕੀ ਦੁੱਧ ਚੰਗਾ ਚੋਣਾ ਤਾਂ ਮਸ਼ੀਨ ਜ਼ਰੂਰ ਲਾਇਆ ਕਰੋ। ਸੋ ਇਹ ਪੰਜ ਤੁਹਾਨੂੰ ਉੱਪਰ ਖੜੀਆਂ ਗਾਵਾਂ ਦਿਖਾਤੀਆਂ ਦੋਸਤੋ, ਤੇ ਥੱਲੇ ਖੜੀਆਂ ਦੋ ਗਾਵਾਂ ਇਸ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ। ਇੱਕ
ਇੱਕ ਤਾਂ ਜਗਜੀਤ ਵੀਰੇ ਆ ਆਪਣੇ ਕੋਲੇ ਹੀਫਰ ਆ ਜੀ, ਇਹ ਦੋ ਦੰਦ ਆ ਜੀ, ਸੱਤ ਮਹੀਨਿਆਂ ਤੋਂ ਪਲੱਸ ਇਹ ਗੱਭਣ ਆ ਗਈ।
ਹੂੰ ਠੀਕ ਹੈ,
ਯਾਨੀ ਡੇਟ ਆਪਾਂ ਨੂੰ ਮਾਲਕਾਂ ਨੇ ਦੱਸੀ, ਸ਼ਾਇਦ ਇਹ ਸਾਢੇ ਸੱਤਾਂ ਦੀ ਹੋ ਗਈ ਹੋਵੇ ਜਾਂ ਸੱਤ ਮਹੀਨੇ ਪੰਜ ਦਸ ਦਿਨਾਂ ਦੀ ਹੋਵੇ ਜੀ।
ਠੀਕ ਹੈ, ਠੀਕ ਹੈ।
ਤੇ ਇਹ ਸਟ੍ਰਾਈਕਰ ਦੀ ਦੱਸੀ ਸੀ, ਸੀਮਨ ਵੀ ਹੈਗਾ ਆਪਣੇ ਕੋਲੇ, ਡਿਟੇਲ ਸਾਰੀ ਵੀ ਕਿਹੜਾ ਲੱਗਿਆ ਵਾ।
ਕੀ ਭਾਅ ਚ ਦੇ ਦਿਆਂਗੇ ਇਹ?
ਇਹ ਜੀ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ, ਕਿਉਂਕਿ ਤੁਹਾਨੂੰ ਪਤਾ ਜਿੱਦਾਂ ਇਹਨੇ ਜਦੋਂ ਤਿਆਰ ਹੋਣਾ B C S body weight ਬਹੁਤ ਆ ਵੱਛੀ 'ਚ ਜੀ।
ਠੀਕ ਹੈ। ਹੂੰ
ਤੇ ਬਾਕੀ ਹਾਈਟ ਮੈਂ ਕੋਲੇ ਖੜ ਕੇ ਜੱਜ ਕਰਵਾਉਣਾ, ਵਧੀਆ ਹਾਈਟ ਦੀ ਵਧੀਆ ਲੰਬੀ ਲੰਜੀ ਵੱਛੀ ਹੈ ਜੀ।
ਪਲੀ ਜੁਲੀ।
ਸੋ ਇੱਕ ਲੱਖ ਤੇ ਦਸ ਹਜ਼ਾਰ ਦੀ। ਇਹ ਤੋਂ ਅੱਗੇ ਬਾਈ ਜਿਹੜੀ ਵੈੜ ਖੜੀ?
ਇਹ ਪਹਿਲਣ ਆ ਜੀ ਬੈੜ, ਤੇ ਸੂਈ ਵੀ ਹੈ, ਇਹਨੂੰ ਸੂਈ ਨੂੰ ਹੋ ਗਏ ਨੌ ਦਸ ਦਿਨ ਜੀ, ਤੇ ਵੀਹ ਬਾਈ ਕਿਲੋ ਹੁਣ ਇਸ ਟਾਈਮ ਦੁੱਧ ਆ ਜੀ।
ਹੂੰ ਹੂੰ ਠੀਕ ਹੈ।
ਲੂਈ ਜੀ ਪਾਟੀ ਵੀ ਬੁਰਸ਼ ਫੇਰਨ ਵਾਲੇ ਨਵਾਈਆਂ ਕਰਕੇ ਦੁੱਧ ਦੀ ਦੋ ਟਾਈਮ ਬੰਦਾ ਮਿਲਕਿੰਗ ਕਰਕੇ ਲਿਆ ਸਕਦਾ।
ਹੂੰ
ਦੋ ਦੰਦ ਪੂਰੇ ਆ, ਚੌਕ ਦਾ ਇੱਕ ਸਿੱਟਿਆ ਵਾ ਜੀ, ਪਹਿਲਣ ਵੱਛੀ ਇਹ।
ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਰੇਟ ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਜੀ।
ਸੋ ਦੋਸਤੋ ਇੱਕ ਲੱਖ ਤੇ ਦਸ ਹਜ਼ਾਰ ਦੀ, ਦੁੱਧ ਤੁਸੀਂ ਚੋਣਾ, ਬਾਕੀ ਤਸੱਲੀ ਕਰਨ ਦੀ ਲੋੜ ਲੱਗੇ ਉਹ ਵੀ ਤੁਸੀਂ ਕਰਨੀ ਹੈ।
ਹਾਂਜੀ,
ਤਿੰਨ ਇਸ ਸਾਈਡ ਤੇ ਖੜੀਆਂ, ਇਹ ਖੜੀਆਂ ਹੀ ਫੇਰ ਤੁਹਾਨੂੰ ਦਿਖਾ ਦੇਣੀਆਂ, ਕਿਉਂਕਿ ਜਿਹੜੀਆਂ ਤੋਰਨੀਆਂ ਸੀ ਉਹ ਪੰਜ ਉੱਪਰਲੀਆਂ ਤੁਹਾਨੂੰ ਦਿਖਾਤੀਆਂ। ਖੁਸ਼ਦੀਪ ਬਾਈ, ਇਹਨਾਂ 'ਚ ਕੀ ਡਿਟੇਲ ਹੈ ਇਹਨਾਂ ਗਾਵਾਂ ਦੀ?
ਵੀਡੀਓ ਬਣਾਈ ਜਾਂਦਾ। ਇਹ ਜਗਜੀਤ ਵੀਰੇ ਸੂਈ ਨੂੰ ਇਹਨੂੰ ਵੈੜ ਨੂੰ ਵੀ ਹੋ ਗਏ ਨੌ ਦਸ ਦਿਨ ਜੀ।
ਠੀਕ ਹੈ।
ਦੁੱਧ ਹੋਊ ਇਹਦੇ ਥੱਲੇ ਜੀ ਵੀਹ ਬਾਈ ਕਿਲੋ, ਯਾਨੀ ਪੱਚੀ ਦੇ ਨੇੜੇ, ਵੀਹ ਤੋਂ ਪਲੱਸ ਤੇ ਪੱਚੀ ਦੇ ਸੰਨ ਚ ਦੁੱਧ ਹਾਜ਼ਰ ਆ ਜੀ ਇਹਦੇ ਥੱਲੇ।
ਠੀਕ ਹੈ।
ਹਾਂਜੀ, ਤੇ ਇਹਦੇ ਆਪਣੀ ਨੱਥ ਮਾਰੀ ਵੀ ਹੈ ਜੀ, ਜਿਹੜੇ ਵੀ ਭਰਾ ਨੇ ਲੈਣੀ ਆ। ਤੇ ਇਹ ਕਈ ਵਾਰੀ ਮੰਨ ਕੇ ਚੱਲੋ ਵਿੱਚ ਦੀ ਡਰ ਜਾਂਦੀ ਆ, ਉਹ ਮਸ਼ੀਨ ਤੇ ਮਿਲਕਿੰਗ ਕਰਵਾਉਂਦੀ ਹੈ ਜੀ ਇਹ।
ਠੀਕ ਹੈ।
ਇਹ ਭਰਾ ਉਹੀ ਸੰਪਰਕ ਕਰੇ ਜਿਹਨੇ ਮਸ਼ੀਨ ਤੇ ਚੋਣੀ ਆ।
ਹੂੰ ਠੀਕ ਹੈ।
ਹਾਂਜੀ, ਹੱਥੀਂ ਧਾਰਾਂ ਧੂਰਾਂ ਮਰਵਾ ਲੈਂਦੀ ਹੈ ਜੀ, ਤੇ ਪਰ ਜਾਣੀ ਉਹ ਮਸ਼ੀਨ ਤੇ ਚੋਣ ਨੂੰ ਕੁਛ ਨਹੀਂ ਕਹਿੰਦੀ ਜੀ।
ਅੱਛਾ, ਰੇਟ ਇਹਦਾ ਕੀ ਰਹੂਗਾ? ਠੀਕ ਹੈ। ਓਕੇ, ਰੇਟ ਇਹਦਾ ਕੀ ਰਹਿਣਾ?
ਰੇਟ ਜੀ ਇਹ ਵੈੜ ਆਪਾਂ ਦੇ ਦਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਜੀ।
ਠੀਕ ਹੈ।
ਹਾਂਜੀ, ਇਹਦੀ ਤਸੱਲੀ ਆਪਣੇ ਘਰੇ ਦੋ ਟਾਈਮ ਬੰਦਾ ਕਰ ਲੇ, ਤਿੰਨ ਟਾਈਮ ਕਰ ਲੇ ਜੀ, ਬਾਅਦ ਚ ਆਪਾਂ ਲਾਂਭਾ ਕਿਸੇ ਤੋਂ ਕੋਈ ਨਹੀਂ ਲੈਣਾ ਕਿਸੇ ਗਾਂ ਦਾ।
ਇਹਦੇ ਨਾਲ ਇੱਕ ਖੜੀ ਤੋਂ ਜਦੋਂ ਆਪਾਂ ਕਲੀਅਰ ਹੀ ਗੱਲ ਦੱਸਤੀ ਹੈ।
ਹਾਂਜੀ,
ਤਿੰਨ ਨੰਬਰ ਤੇ ਬਾਈ, ਦੋ।
ਇਹਦੇ ਥੱਲੇ ਵੀ ਵੀਹ ਤੋਂ ਬਾਈ ਕਿਲੋ ਦੁੱਧ ਆ ਜੀ, ਤੇ ਸੱਤ ਅੱਠ ਦਿਨਾਂ ਦੀ ਇਹ ਸੂਈ ਆ ਜੀ, ਦਸ ਹੋ ਗਏ ਹੁਣ, ਦਸ ਹੋ ਗਏ ਹੁਣ ਜੀ।
ਹੂੰ ਠੀਕ ਹੈ। ਠੀਕ ਹੈ, ਭਾਅ ਕੀ ਰਹੂਗਾ?
ਇਹ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਜੀ।
ਠੀਕ ਹੈ, ਇਹਦੇ ਨਾਲ ਜਿਹੜੀ ਗਾਂ ਖੜੀ ਹੈ?
ਇਹ ਪਹਿਲਣਾ ਵੈੜ ਜੀ, ਤੇ ਇਹ ਤਾਜੀ ਸੂਈ ਆ ਜੀ ਕੱਲ ਦੀ, ਤੇ ਇਹ ਹਜੇ ਮੰਨ ਕੇ ਚੱਲੋ ਜੇ ਕਿਸੇ ਭਰਾ ਦੇ ਪਸੰਦ ਹੋਈ ਤਾਂ ਫੋਨ ਕਰ ਲਿਓ, ਉਹ ਉਹਦਾ ਉਹੋ ਜਿਹਾ ਰੇਟ ਕਰ ਲਾਂਗੇ ਜੀ।
ਹੂੰ ਠੀਕ ਹੈ। ਠੀਕ ਹੈ। ਓਕੇ, ਸੋ ਦੋਸਤੋ ਮੇਨ ਮੇਰੀ ਵੀਡੀਓ ਦੇ ਇਹ ਪੰਜ ਨਗ ਤੁਹਾਨੂੰ ਜਿਹੜੇ ਤੋਰ ਕੇ ਵੀ ਦਿਖਾਤੇ ਆ, ਬਾਕੀ ਪੰਜ ਨਗ ਹੋਰ ਤੁਹਾਨੂੰ ਉਹਨਾਂ ਦੀ ਡਿਟੇਲ ਦੱਸਤੀ ਹੈ। ਜਿਹਨੂੰ ਜਿਹੜਾ ਪਸ਼ੂ ਚੰਗਾ ਲੱਗਿਆ, ਬਾਅਦ ਚ ਕਮੈਂਟਾਂ 'ਚ ਲਾਂਭੇ ਦੇਣ ਨਾਲੋਂ ਬਿਹਤਰ ਇਹ ਹੁੰਦਾ ਵੀ ਜਦੋਂ ਹਰੇਕ ਭਰਾ ਇਹ ਚਾਹੁੰਦਾ ਵੀ ਉਹਦੇ ਘਰੋਂ ਜਿਹੜੀ ਚੀਜ਼ ਖਰੀਦਣੀ ਆਪਦੀ ਟਣਕਾ ਕੇ ਲੈ ਲਓ, ਬਾਅਦ ਚ ਸਾਂਭ ਸੰਭਾਲ ਹੈ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਬਦਲ ਜਾਂਦੀਆਂ ਕਈ ਵਾਰ। ਸੋ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਲਿਓ ਤੇ ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।